ਹੁਣ 11 ਵੱਜ ਗਏ ਆ ਤੇ ਆਪਾਂ ਕਰਨ ਲੱਗੇ ਆ ਆਪਣਾ ਵਲੌਗ ਸਟਾਰਟ ਤੇ ਕਦੋਂ ਮੰਮਾ?
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS 'ਚ। ਤੇ ਹਾਂਜੀ ਅਸੀਂ ਲੱਗੇ ਆਪਣਾ ਵਲੌਗ ਸ਼ੁਰੂ ਕਰਨ। ਹਾਂਜੀ ਅੱਜ
ਹਾਂ ਤੇ ਅੱਜ ਕੀ ਬਣਾਉਣ ਲੱਗੇ ਹੋ?
ਅੱਜ ਮੈਂ ਬਣਾਉਣ ਲੱਗੀ ਹਾਂ ਚਿੱਟੇ ਛੋਲੇ।
ਦਿਖਾਓ ਸਹੀ।
ਇੱਕ ਮਿੰਟ। ਭਿੱਜਣੇ ਪਾਏ ਹੋਏ ਸੀਗੇ ਨਾ ਵਾਈਟ ਵਾਈਟ ਜਿਹਾ ਆ ਜਾਂਦਾ ਉੱਪਰ।
ਤੇ ਆ ਗਈ ਆ?
ਇਹ ਤਾਂ ਹੈਗਾ ਮੇਰਾ। ਅੱਜ ਮੈਂ ਬਣਾਉਂਗੀ ਅੱਜ ਮੈਂ ਬਣਾਉਂਗੀ ਚਿੱਟੇ ਛੋਲੇ ਤੇ ਨਾਲ ਭਟੂਰੇ ਛੋਲੇ ਛੋਲੇ ਉਬਲਣੇ ਰੱਖ ਦੇਣੇ ਆ।
ਭਟੂਰੇ ਵਾਸਤੇ। ਤੇ ਭਟੂਰੇ। ਹੂੰ।
ਤੇ ਭਟੂਰਿਆਂ ਦਾ ਆਟਾ ਗੁੰਨ ਕੇ ਰੱਖ ਦੇਣਾ ਠੀਕ ਆ? ਕੱਪੜੇ ਸੁੱਕਣੇ ਪਾ ਕੇ ਆ ਕੇ ਫਿਰ ਮੈਂ ਤੜਕਾ ਲਾਉਂਗੀ।
ਚਲੋ ਠੀਕ ਆ।
ਠੀਕ ਆ?
ਓਕੇ।
ਤੇ ਮਿਲਦੇ ਆ।
ਓਕੇ। ਕੀ ਕਰਦੇ ਪਏ ਹੋ ਸੱਚ?
ਮੈਂ
ਟੇਬਲ ਸਾਫ
ਦਾਦੀ ਰੋਟੀ ਸਾਫ ਕਰਕੇ ਹਟੀ ਆ। ਤੇ ਹੁਣ ਮੈਂ ਥੋੜ੍ਹੀ ਦੇਰ ਪੈਣ ਲੱਗੀ ਆ ਲੰਮੀ। ਬਾਅਦ ਚ ਆਪਾਂ ਖਾਂਦੇ ਹਾਂ, ਸਾਡੇ ਵਲੌਗ ਚੱਲਣ ਦੇ ਮਾਂ ਗੁੰਨਦੇ ਪਏ ਨੇ ਆਟਾ ਭਟੂਰਿਆਂ ਦਾ।
ਹਾਂ ਛੋਲੇ ਉਬਲਣੇ ਰੱਖਤੇ ਮੈਂ।
ਤੇ ਦਾਦੀ ਇੱਧਰ ਕੀ ਕਰਦੇ ਪਏ ਹੋ?
ਪਿਆਜ਼ ਗ੍ਰੈਂਡ।
ਮਸਾਲਾ ਤਿਆਰ ਕਰਦੀ ਪਈ ਹੈ।
ਕਿ ਚਲੋ ਗੁੰਨ ਲਓ ਆਟਾ ਫਿਰ। ਮੇਰੀ ਨਾ ਮੰਮਾ ਦੰਦ ਹਿੱਲੀ ਜਾਂਦਾ ਬਹੁਤ ਦੁਖਦਾ ਪਿਆ ਆ।
ਹਾਂ ਪਤਾ ਕੀ ਗੱਲ ਆ ਤੇ ਦੰਦ ਟੁੱਟਣ ਵਾਲਾ ਰੁੱਲਣਾ ਅੱਜ।
ਬੋਲ ਨਹੀਂ ਹੁੰਦਾ। ਚਲੋ ਗੁੰਨ ਲਓ।
ਚਲੋ ਪਾਣੀ ਪਾਣੀ ਹੈਗਾ। ਪਾਣੀ ਤਾਂ ਬਹੁਤ ਦਿਨਾਂ ਦਾ ਪਿਆ ਆ।
ਜੀ ਹਾਂ ਸਾਡੇ ਘਰ ਕੋਈ ਆ ਗਿਆ ਇਸ ਕਰਕੇ ਨਾ ਵਲੌਗ ਸ਼ੂਟ ਨਹੀਂ ਹੋਇਆ।
ਹਾਂ ਤੇ ਬਣਦੀ ਪਈ ਆ ਆ ਦੇਖ ਦੇਖ ਸਬਜ਼ੀ।
ਹੈਨਾ?
ਯਾ।
ਹੋਰ ਭੁੱਖ ਲੱਗੀ ਸਵੇਰ ਤੇ ਕੁਛ ਨਹੀਂ ਖਾਧਾ ਮੈਂ।
ਤੇ ਦੰਦ ਦੁਖਦਾ ਸੀ ਹੁਣ ਤੂੰ ਕੁਝ ਕਰਦਾ ਨਹੀਂ ਹੈਗਾ ਹੁਣ ਮੈਂ ਕਸ ਕੀ ਕਰਾਂ ਸਾਡੇ ਰੋਜ਼ ਕੱਲ ਨਹੀਂ ਕੋਈ ਆਇਆ ਹੈਗਾ।
ਭੁੱਖ ਲੱਗੀ ਆ ਯਾਰ ਦੇ ਦੋ ਜਲਦੀ। ਆ ਲੱਗੇ ਭਟੂਰੇ।
ਹੂੰ ਮੈਂ ਭਾਂਡੇ ਚੱਕ ਲਵਾਂ ਮੈਂ।
ਮੰਮਾ ਕੀ ਕਰਦੇ ਪਏ?
ਅੱਛਾ ਰਸੋਈ ਦਾ ਕੰਮ
ਲੈ ਪਹਿਲੇ ਪਹਿਲੇ ਬਣਾਉਂਦੇ ਪਏ ਸੀਗੇ ਹੁਣ ਮੈਂ ਆ ਗਈ ਤੇ ਹੁਣ ਰੁਕ ਹੀ ਗਏ ਆ।
ਹਾਲੇ ਮੈਂ ਕੰਮ ਨਹੀਂ ਸਟਾਰਟ ਕੀਤਾ ਦੇਖ ਲਾ।
ਹਾਂਜੀ?
ਕੰਮ ਨਹੀਂ ਹਲੇ ਸਟਾਰਟ ਕੀਤਾ ਮੈਂ।
ਅੱਜ ਸਵੇਰੇ ਕੋਈ ਆ ਗਿਆ ਘਰੇ ਭਰਾਵਾ।
ਮੈਨੂੰ ਪਾਣੀ ਪਿਲਾ ਘੁੱਟ ਕੇ ਪਹਿਲਾਂ।
ਪਲਾਇਆ ਤੇ ਆ ਰੱਖਿਆ ਹੈ।
ਆਹ ਤੇ ਗਲਾਸ ਦਿੱਤਾ।
ਕਿਆ ਮੈਂ ਪੀਤਾ
ਪੀਓ ਨਾ। ਹੁਣ ਬਣਦੇ ਪਏ ਭਟੂਰੇ।
ਕਈ ਵਾਰ ਬਾਜ਼ਾਰ ਵਾਲੇ ਦੇ ਵੀ ਇਦਾਂ ਹੁੰਦੇ ਆ ਨਾ।
ਹੂੰ
ਹੂੰ ਆ ਬਹੁਤ ਭੁੱਖ ਲੱਗੀ ਆ ਮੈਨੂੰ ਭਰਾਵਾ।
ਅਜੇ ਪਹਿਲਾਂ ਵਾ ਨਾ ਨਾਲੇ ਇਹ। ਮੈਂ ਕਿਹਾ ਪਹਿਲਾਂ ਪਹਿਲਾਂ ਵਾ ਨਾ ਹਜੇ।
ਖਾਓ ਖਾਓ।
ਲੈ ਫੜੋ ਹੁਣ
ਆ ਕੀ ਨਿੱਕਾ ਜਿਹਾ ਨਾਲ?
ਉਹ ਉਹਦੇ ਪਾ ਕੇ ਦੇਖਿਆ ਸੀਗਾ ਬਈ ਉਹ ਤੇਲ ਗਰਮ
ਉਹਦੇ ਪਾ ਕੇ ਦੇਖਿਆ ਸੀ ਵੀ ਤੇਲ ਗਰਮ ਹੋ ਗਿਆ ਆ।
ਦਾਦੀ ਨੂੰ ਇੰਨੇ ਇੰਨੇ ਭਟੂਰੇ ਬਣਾ ਕੇ ਦਿੰਦੀ ਹੁੰਦੀ ਸੀ ਪਹਿਲੇ ਹਨਾ ਦਾਦੀ?
ਆਹੋ
ਚਲੋ ਯਾਰ ਬਣਾ ਲਓ ਹੁਣ ਫਿਰ। ਭੁੱਖ ਲੱਗੀ ਆ ਦੇ ਦਿਓ ਮੈਨੂੰ ਪਹਿਲੇ ਭਟੂਰੇ।
ਗਰਮ ਨਹੀਂ ਹਲੇ ਪੂਰਾ ਹੋਇਆ ਸੀ ਪਰ ਬੇਲ ਹੁੰਦਾ ਵਾ।
ਆ ਗਿਆ
ਜੇ ਲੋ ਹੁਣ ਤੇ ਇੰਨੀ ਨੀ ਠੰਡੀ ਹੈਗੀ। ਠੀਕ ਠਾਕ ਆ ਠੀਕ ਠਾਕ ਠਾਕ ਠਾਕ
ਕੋਈ ਨਾ। ਆ ਗਏ ਮੈਂ ਛੋਲੇ ਭਟੂਰੇ ਅਚਾਰ ਹੈਗਾ ਕੋਈ? ਉਹ ਗਾਜਰਾਂ।
ਹੈਗਾ? ਦਈਓ। ਮੈਂ ਖਾਊਂਗੀ ਛੋਲੇ ਭਟੂਰੇ। ਆ ਗਏ ਆ। ਬਾਬਾ ਮੈਂ ਤਾਂ ਰੋਟੀ ਖਾ ਵੀ ਲਈ।
ਖਾ ਲਈ ਰੋਟੀ ਤੂੰ?
ਹੋਰ?
ਨਹੀਂ ਤੂੰ ਕੀ ਕਹਿੰਦੀ ਸੀ ਮੇਰੇ YouTube ਨਹੀਂ ਚੱਲਦੀ?
ਹਾਂ ਯਾਰ ਇਹ ਚੱਲਦੀ ਨਹੀਂ ਪਈ ਸੀ ਚੱਲ ਪਈ ਫਿਰ ਬਾਅਦ ਚੋਂ। ਅਪਡੇਟ ਅਪਡੂਟ ਜਿਹੀ ਆਈ ਸੀ ਕੋਈ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਕੀ ਖਾਧਾ ਫਿਰ ਅੱਜ?
ਮੈਂ ਛੋਲੇ ਭਟੂਰੇ।
ਛੋਲੇ ਭਟੂਰੇ ਅੱਜ ਛੋਲੇ ਭਟੂਰੇ ਬਣੇ ਨਾ
ਮੈਂ ਸਵੇਰੇ ਤਾਂ ਕੁਝ ਖਾਧਾ ਹੀ ਨਹੀਂ ਸੀਗਾ ਫਿਰ ਮੈਂ ਛੋਲੇ ਭਟੂਰੇ ਖਾ ਲਏ।
ਓਕੇ।
ਹੁਣੇ ਖਾ ਕੇ ਹਟੀ ਹਾਂ।
ਠੀਕ।
ਮੰਮਾ ਲੱਗੇ ਆਪਣੇ ਕੰਮ ਤੇ ਔਰ ਵਲੌਗ ਸ਼ੂਟ ਨਹੀਂ ਹੋਇਆ।
ਮੰਮਾ ਨੇ ਤਾਂ ਕੋਈ ਗੱਲ ਨਹੀਂ ਸ਼ੂਟ ਹੋਇਆ ਤੇ। ਰੋਜ਼ ਆਪਾਂ ਉਹੀ ਕਰਦੇ ਕੋਈ ਐਕਸਟਰਾ ਹੋਵੇ ਫੇਰ ਤਾਂ ਵਧੀਆ ਆ।
ਹਾਂ।
ਕੋਈ ਗੱਲ ਨਹੀਂ ਜਿੱਦਾਂ ਦਾ ਹੋਊਗਾ ਉਨਾ ਕੀ ਆਪਾਂ ਪਾ ਦੇਣਾ ਟੈਨਸ਼ਨ ਨਹੀਂ।
ਓਕੇ।
ਰੈਸਟ ਕਰੋ
ਪਰ ਮੈਂ ਕਿੰਨਾ ਕੰਮ ਰਹਿੰਦਾ ਫਿਰ ਤੁਹਾਡਾ?
ਵੈਸੇ ਇੱਕ ਸੂਟ ਹੋਰ ਆ ਗਿਆ ਅੱਜ।
ਮੰਮੀ ਜਲਦੀ ਖਤਮ ਕਰ ਲਓ।
ਇੱਕ ਸੂਟ ਹੋਰ ਆ ਗਿਆ?
ਹੋਰ
ਕਿਹਦਾ
ਹੋਰ ਕੀ?
ਤੁਹਾਡੇ ਵਾਲੇ ਦਾ।
ਪਾਪਾ ਦੇ ਛੋਲੇ ਭਟੂਰੇ ਪਾਪਾ ਬਾ ਪੌੜੀ ਨਾ ਯਾਰ। ਫੋਟੋ ਖਿੱਚਦੇ ਆ ਆਪਾਂ ਇੱਕ ਸੋਹਣੀ ਜਿਹੀ ਇਹਦੀ। ਕਿੰਨੀ ਸੋਹਣੀ ਲੱਗਦੀ ਪਈ ਆ ਹਾਂ।
ਅਚਾਰ ਦੇ ਨਾਲ। ਠਹਿਰ ਜਾ ਅਚਾਰ ਰੱਖ ਕੇ ਇਹ ਮੈਂ ਖਿੱਚਦਾ ਫੋਟੋ ਇਹਦੀ ਮੈਂ ਫੋਟੋ ਲਾਉਂਗਾ।
ਆ ਦੇਖੋ ਹੁਣ ਆ ਗਏ ਪਾਪਾ ਦੇ ਭਟੂਰੇ ਤੇ ਪਾਪਾ ਵਾਓ।
ਦੇਖੋ।
ਅਚਾਰ ਰੱਖ ਕੇ ਨਾ ਇਹਦੀ ਫੋਟੋ ਖਿੱਚਦੇ ਆ ਹਨਾ? ਹਾਂ।
ਹਾਂ ਬਿਲਕੁਲ।
ਪਾਪਾ ਖਾਣ ਤੇ ਹਰਮਨ ਵੀ ਲੈ ਆਇਆ ਆ।
ਕਹਿੰਦੇ ਆ ਕਹਿੰਦੇ ਵੀ ਇੰਟਰਲੋਕ ਕੀਤਾ ਪੀਕੋ ਕਰਾਣੀ ਪੈਣੀ
ਇੰਟਰਲੋਕ ਨਹੀਂ ਹੋਣਾ ਉਹ ਮੈਂ ਦੱਸਦਾ।
ਉਹ ਮੋਟਾ ਹੋ ਜਾਣਾ। ਇੱਥੇ ਟੇਬਲ ਰੱਖ ਬੱਲੂ।
ਪੀਕੋ ਹੋਣੀ ਆ
ਟੇਬਲ ਰੱਖੋ। ਟੇਬਲ
ਟੇਬਲ ਰੱਖੋ ਪੁੱਤ ਕਿੱਦਾਂ
ਪਾਪਾ ਕਿੱਡੇ ਲੱਗੇ?
ਮੈਂ ਕਹਿੰਦਾ ਅੱਜ ਤਾਂ ਜਿੱਦਾਂ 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 ਨਾ ਅਹ ਜਿੰਨੀ ਵਾਰੀ ਲੇ- ਬਣਾਈ ਜਾਂਦੇ ਆ ਉਦਾਂ ਦਾ ਵਧੀਆ ਐਕਸਪਰਟ ਹੋਈ ਜਾਂਦੇ ਇਹ। ਆਪਾਂ ਦੁਕਾਨ ਖੋਲ ਲੈਣੀ।
ਢਾਬਾ ਖੋਲ ਲਾ ਮੰਮਾ।
ਵਾਹ।
ਮੰਮੀ ਦਾ ਨਹੀਂ ਮੁੱਕਦਾ ਹੈਗਾ ਢਾਬਾ ਖੋਲਣਾ ਮੇਰੀ ਮਾਂ ਨੇ।
ਸਹੀ ਗੱਲ ਆ।
ਉਹ ਬੰਦ ਕਰ ਭਰਾਵਾ।
ਇੱਕ ਮਿੰਟ ਭੈਣ ਜੀ।
ਹੈ ਨਾ ਭਰਾਵਾ ਵਲੌਗ ਚ ਬੰਦ ਨਹੀਂ ਕਰਦਾ।
ਛੋਲੇ ਦੇ ਕਹਿ ਕਿੰਨੇ ਟੇਸਟੀ ਆ।
ਸਾਰੀ ਉੱਪਰ ਕੋ ਜਨਰੇਟ ਕੀਤੀ ਸਾਰੀ ਹੁਣ ਐਕਸਪੋਰਟ ਕਰਨਾ
ਉਹ ਰਹਿਣ ਦੇ ਉਹ
ਆ ਗਿਆ ਪਾਪਾ ਆ ਗਏ।
ਉਹ ਹੈ ਨਹੀਂ ਸੀ ਕੋਈ ਵੀ ਆ ਮਿਲੀ ਆ ਲੈ ਆਇਆ।
ਪਾਪਾ ਲੈ ਕੇ ਆਏ ਹੁਣ ਆਈਸਕ੍ਰੀਮਸ
ਆ ਲਿਆ
ਪਾਪਾ ਮੇਰੀ ਆਈਸਕ੍ਰੀਮ
ਉਹ ਹੈ ਹੀ ਨਹੀਂ ਚਾਹੀਦੀਆਂ ਤੇਰੀ ਆ ਖਾਂਦੀ ਤੇ ਪਈ ਤੂੰ। ਅਲਫਾ ਫੜ ਲਫਾਫੇ ਚ ਪਾਉਣੇ ਆ।
ਮੈਂ ਪਹਿਲੀ ਮੰਗਵਾ ਲਈ ਆਪਣੀ ਆਈਸਕ੍ਰੀਮ ਮੈਂ ਦੇਖਿਆ ਮੈਂ ਦੇਖੀ ਦੇਖੀ ਇਹਨਾਂ ਨੇ ਵੀ ਸਾਰਿਆਂ ਨੇ ਮੰਗਵਾ ਲਈ ਦਿਖਾਇਆ ਮੰਮੀ ਮੰਮੀ ਬੋਲਦੀ ਨਹੀਂ ਮੰਮੀ ਨੂੰ ਇੰਟਰਸਟ ਹੀ ਨਹੀਂ ਹੈਗਾ।
ਤੁਸੀਂ ਇੱਧਰ ਆਓ ਯਾਰ। ਇੱਧਰ ਆਓ ਮੈਨੂੰ ਇੱਥੇ ਬਹਿ ਲੈਣ ਦਿਓ
ਗਲ ਪੈ ਗਈਆਂ।
ਵਧੀਆ ਯਾਰ ਵੀ। ਲੱਗੀ ਸਵਾਦ ਨਹੀਂ?
ਬੱਕਰੇ ਲੱਗੀ।
ਉਹ ਆ ਆ ਇੱਧਰ ਕੈਮਰਾ ਮਾਰ ਇੱਧਰ ਕੈਮਰਾ ਮਾਰ ਇੱਧਰ ਕੈਮਰਾ ਮਾਰ ਇੱਧਰ ਆ
ਆਈਸਕ੍ਰੀਮ ਵਾਲੀ ਕੀ ਆਂਦੇ
ਆਈਸਕ੍ਰੀਮ ਵਾਲੀ ਕਿਹੜੀ?
ਓ ਇੱਧਰ ਆ।
ਕੀ ਆ
ਆ ਇਹਦੇ ਕੈਮਰਾ ਮਾਰ ਇੱਥੇ ਮਾਰ ਮਸ਼ੀਨ
ਚੋਕਲੇਟ ਵਾਲੀ ਸੀਗੀ
ਕੀ
ਤੇ ਓਏ ਇੱਧਰ ਭਰਾਵਾ ਆ ਦੇ।
ਚੋਕਲੇਟ ਵਾਲੀ ਖਾ ਲੈਣੀ ਤੂੰ?
ਆ ਕੀ ਲਿਖਿਆ?
ਕੀ ਲਿਖਿਆ?
ਆ ਕੀ ਲਿਖਿਆ?
ਪਲਕ ਪੱਲੂ ਮਾਮਾ ਆ ਕਿਹਨੇ ਲਿਖਿਆ ਹੈ?
ਪੱਲੂ ਮੋਟੂ।
ਇਹਨੇ ਲਿਖਿਆ
ਮਾਚਾ।
ਬੱਲੂ ਮੋਟੂ
ਪੱਲੂ ਮੋਟੀ। ਪੱਲੂ ਮੋਟੂ
ਮੋਟੂ।
ਹਟ। ਤੂੰ ਯਾਰ ਮਾਮਾ ਉਹ ਦੇਖ ਲੈ ਫਿਰ।
ਤੂੰ ਚੋਕਲੇਟ ਵਾਲੀ ਖਾ ਲੈਣੀ ਸੀਗੀ ਚੋਕਲੇਟ ਵਾਲੀ ਤਾਂ ਤੈਨੂੰ ਅੱਗੇ ਨਹੀਂ ਸਵਾਦ ਆਦੀ।
ਥੱਪੜ ਮਾਰਨੀ ਇਹਨੂੰ। ਚਾਰ ਵੱਜ ਗਏ ਆ ਤੇ ਮੰਮਾ ਆਪਣੇ ਸਿਲਾਈ ਦੇ ਕੰਮ ਤੇ ਲੱਗੇ ਹੋਏ ਆ ਤੇ ਮੰਮਾ ਕੀ ਵੇਖਦੇ ਪਏ ਹੋ?
ਮੈਂ ਵਲੌਗ ਦੇਖਦੀ
ਮੰਮੀ ਦਾ ਫੇਵਰੇਟ ਕੀ ਆ?
ਨਹੀਂ ਮੈਂ ਹੋਰ ਕੋਈ ਦੇਖਦੀ ਸੀ ਵਲੌਗ।
ਚਾਰ ਹੋਰ ਕੋਈ ਦੇਖਦੇ ਪਏ ਉਦਾਂ ਮੰਮੀ ਦੋ ਪੰਜਾਬ ਦੇਖਦੀ ਹੁੰਦੀ ਆ। ਦਾਦੀ ਤੈਨੂੰ ਉੱਠਣਾ ਪੈਣਾ ਇੱਥੇ।
ਕਿਉਂ
ਇੱਥੇ ਮੈਂ ਬਹਿਣਾ ਮੈਂ ਆਪਣਾ ਹੌਲੀਡੇ ਹੋਮਵਰਕ ਕਰਨ ਲੱਗੀ ਹਾਂ।
ਬਹਿ ਜੀ ਤੂੰ ਮੈਂ ਉੱਠ ਜਾਂਦੀ ਹਾਂ
ਹਾਂ you need to get up ਹਾਂ ਤੁਸੀਂ ਚਲੋ ਪੈ ਜਾਓਗੇ। ਮੈਂ ਹੁਣ ਆਪਣਾ ਸਮਾਨ ਲੈਣ ਜਾਵਾਂ ਉੱਧਰ। ਹੋ ਗਈ ਮੈਂ ਤਾਂ ਆਪਣਾ ਕੰਮ ਕਰਦੀ ਪਈ ਸੀ ਦੋਨਾਂ ਨੇ ਪੀਣ ਲੱਗੀ ਆ ਚਾਹ। ਮੰਮੀ ਕਿੱਦਾਂ? ਮੇਰੀ ਮਾਂ ਤੋਂ ਤਾਂ ਚਾਹ ਤੋਂ ਬਗੈਰ ਸਿਰ ਦੁਖਣ ਲੱਗ ਪੈਂਦਾ।
ਮੈਂ ਪੀਤੀ ਸਵੇਰ ਕੀਤੀ ਆ ਨਾਸ਼ਤੇ ਨਾਲ
ਤੇ ਮੈਂ ਆਪਣਾ ਹੌਲੀਡੇ ਹੋਮਵਰਕ ਕਰਦੀ ਪਈ ਸੀ ਤੇ ਉਹਨੇ ਪੀ ਲੱਗਿਆ ਚਾਹ।
ਹਾਏ ਮੇਰੇ ਤਾਂ ਦਿਲ ਕਰਦਾ ਲੰਮੀ ਪੈ ਨੂੰ
ਤੇ ਨਾ ਨਾ ਉੱਠੋ ਕੰਮ ਕਰੋ ਘੁੰਮਣ ਜਾਣਾ ਆ। ਉੱਠ ਜੋ ਉੱਠ ਜੋ ਹੁਣ ਨਹੀਂ ਹੁਣ ਕੰਮ ਕਰੋ ਪੰਦਰਾਂ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਕਰਨਾ ਫਿਰ ਆਪਾਂ ਘੁੰਮਣ ਜਾਣਾ ਮੈਨੂੰ ਨਹੀਂ ਪਤਾ।
ਸੂਟ ਇੱਕ ਹੋਰ ਆ ਗਿਆ ਸੀਪਣ ਨੂੰ।
ਕੋਈ ਨਾ ਸੀਓ ਫਿਰ ਮੈਨੂੰ ਲੰਮੇ ਨਾ ਪੋੜ ਜੋੜ ਜੋ। ਉੱਠੋ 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 ਕੰਮ ਕਰੋ।
ਸੁਸਤੀ ਪੈ ਗਈ ਭਟੂਰੇ ਖਾ ਕੇ
ਮੈਂ ਵੀ ਆਪਣਾ ਹੌਲੀਡੇ ਹੋਮਵਰਕ ਕਰਦੀ ਅ ਭਟੂਰੇ ਖਾਧੇ ਨੂੰ 2 ਘੰਟੇ ਹੋ ਗਏ।
ਚਾਹ ਲੱਗੀ ਪੀਣ ਤਾਂ ਆਈ ਅੱਖਾਂ ਨਹੀਂ ਖੋਲਦੀਆਂ ਹੈਗੀਆਂ।
ਪੀਓ ਪੀਓ ਚਾਹ ਪੀਓ। ਅਹ ਪਤਾ ਨਹੀਂ ਕਿੰਨਾ ਟਾਈਮ ਹੋਇਆ ਆ ਪਤਾ ਨਹੀਂ ਕਿੰਨਾ ਟਾਈਮ ਹੋਇਆ ਆਪੇ ਵੇਖ ਲਓ ਹਾਂ ਬੋਲ।
ਮੈਂ ਕਿਹਾ ਤੁਹਾਨੂੰ ਅੱਜ ਹਰਮਨ ਸ਼ੈਫ ਬਣਾ ਕੇ ਖਾਊਗਾ ਕੁਛ। 5 ਮਿੰਟ ਵੇਟ ਕਰੋ ਬਸ।
ਮੈਂ ਤਾਂ ਆਪਣੇ ਚਿਪਸ ਲੈ ਲਏ ਆ, ਪਤਾ ਨਹੀਂ ਕੀ ਬਣਾਉਣ ਲੱਗਾ।
ਇੱਧਰ ਆ ਇੱਧਰ ਆ
ਮੰਮਾ ਕੀ ਕਰਦੇ ਹੋ?
ਮੈਂ
ਏ
ਸਲਾਈ। ਕੀ ਆ?
ਦਾਦੀ। ਚਲੋ ਬਾਹਰ ਫਿਰ ਮੈਂ ਰਸੋਈ 'ਚ ਕੰਮ ਕਰਾਂ। ਚਲੋ ਬਾਹਰ ਬੈਠੇ ਆ ਬਾਹਰ
ਓਏ ਹੋਏ।
ਓਏ ਭਰਾਵਾ।
ਫੇਰ ਕਦੀ ਆਹ ਥੋੜਾ ਆਏਗਾ
ਦਾਦੀ ਦਾਦੀ ਰਿੜ੍ਹ ਗਈ।
ਓਏ ਰਸੋਈ ਲੋਕ ਕਰਨ ਲੱਗਾ ਅੰਦਰ ਨਹੀਂ ਆਣਾ
ਪਾਗਲ।
ਹੁਣ ਤੇਰੇ ਸਬਜ਼ੀ ਗਰਮ ਰੱਖੀ ਸੜ ਜਾਣੀ ਉਹ।
ਹਮ। ਮਾਰੋ ਵੀ ਤਾਂ ਨਾ ਏਦਾਂ ਮਾਰਦਾ ਹੁੰਦਾ ਆ। ਦੇ ਦੇ ਇੱਕ ਦੇ ਦੇ ਇੱਕ ਦੇ ਦੇ। ਮੈਂ ਇੱਕ ਦੇ ਦੇ ਯਾਰ ਮੈਂ ਇੱਕ ਦੇ ਦੇ ਯਾਰ ਮੈਨੂੰ।
ਮੈਂ ਪਾਉਣ ਦਿੰਨੀ ਆ। ਕੀ ਤੁਸੀਂ ਭੁੱਖ ਖਿਲਾਰੀ ਪਈ ਹੈ ਦੋਵੇਂ ਜਣਿਆਂ ਮੂੰਹ ਸਿਰ ਪਾੜ ਦੇਣੇ ਸੀ ਇਹਨਾਂ ਨੇ ਅੱਜ।
ਐ ਮੈਂ ਇੱਕ ਚਿਪਸ ਮਿਲ ਗਿਆ।
ਆਹੋ।
ਪਿੱਤਲ ਵੀ ਖਾਂਦੇ ਪਏ
ਜਾ ਇੱਕ ਟਮਾਟਰ ਪਿਆਜ਼ ਕੱਢ ਕੇ ਲਿਆ।
ਮੈਂ ਤਾਂ ਘੁੜ ਕੇ ਦਿਖਾਉਂਗੀ ਕੋਈ ਕਰਨਾ ਵਾ।
ਹਣਾ
ਉਹ ਬਣਾਵਾਂਗੇ
ਆਪੇ ਆਇਆ।
ਕਦੀ ਚਿਪਸ ਨੂੰ ਤੜਕਾ ਲਾਉਂਦਾ ਦੇਖਿਆ ਤੁਸੀਂ?
ਹੈ?
ਚਿਪਸ ਨੂੰ ਤੜਕਾ ਲਾਉਂਦਾ ਦੇਖਿਆ ਤੁਸੀਂ? ਅੱਜ ਮੈਂ ਤੁਹਾਨੂੰ ਲਾ ਕੇ ਦਿਖਾਊਂਗਾ।
ਨਹੀਂ। ਆਏ ਮੈਂ ਤੂੰ ਖਰਾਬ ਕਰ ਲੈਣੇ ਰਹਿਣ ਦੇ।
ਚਿਪਸਾਂ ਨੂੰ ਤੜਕਾ
ਮੈਂ ਹੁਣ ਪਰੇ ਹੋ ਮੈਂ ਵੀ ਕੁਝ ਕੱਢਣਾ ਹੈ। ਸਾਈਡ ਹੋਇਆ ਮੈਂ ਆਪਣੀ ਕੋਲਡ ਕਾਫੀ ਕੱਢਣੀ ਆ। ਮੈਂ ਕੋਲਡ ਕਰਨ ਨੂੰ ਰੱਖੀ ਸੀ ਭਰਾਵਾ। ਗਰਮ ਸੀਗੀ ਬਹੁਤ। ਹੁਣ ਤਾਂ ਬਹੁਤ ਠੰਡੀ ਹੋ ਗਈ ਆ। ਆਪਣੇ ਚਿਪਸ ਖਾਂਦੀ ਪਈ ਆ ਤੇ ਮੰਮਾ ਹੁਣੀ ਸਾਰੇ ਜਣੇ ਦੇਖਦੇ ਪਏ ਆ ਹਾਂ ਦੋ ਮਿੰਟ।
ਪਹਿਲਾਂ ਕਿਤੇ ਰੀਲਾਂ ਵਾਲਾ ਡੱਬਾ ਲੈ ਕੇ ਆ।
ਆਹ ਨੂੰ ਦਿਖਾਵਾਂਗੀ ਯਾਰ ਦਾ। ਕਿੱਦਾਂ?
ਰੋਣਾ ਆ ਗਿਆ ਅੱਖਾਂ 'ਚੋਂ ਪਾਣੀ। ਅੱਖਾਂ ਖੋਲਦੀਆਂ ਨਹੀਂ ਪਈਆਂ ਮੇਰੀਆਂ ਪਿਆਜ਼ ਕੱਟਦੀ ਸੀ
ਪੂਜਾ ਕੀ ਕਰਦੀ ਸੀ? ਪੂਜਾ ਪੂਜਾ ਕੀ ਖੋਲਿਆ? ਹਮ। ਇਹ ਤਾਂ ਰੀਲਾਂ ਡੱਬੇ ਰੱਖੇ ਹੋਏ ਆ। ਹਾਲੇ ਤਾਂ ਹੋਰ ਹੋਣੇ ਮੈਨੂੰ ਲੱਗਦਾ। ਹਲੋ। ਬੋਲੋ ਦੁਬਾਰਾ ਬੋਲਿਓ।
Thank you
ਹਾਂ ਮੈਂ ਰਿਕਾਰਡ ਕਰਕੇ ਰੱਖੂੰਗੀ ਮੈਨੂੰ। ਹੁਣ ਜਦੋਂ ਮੈਂ ਕੰਮ ਕਰੂੰਗੀ ਨਾ ਮੈਂ ਸੁਣ ਲਿਆ ਕਰਨਾ। ये है अंदर क्या चल रहा है? ओ my God chef Harman टमाटर काटने का का थोड़ा
टमाटर का हमने तो आपने आपने मेरी गल सुनो आपने पहले मे- ये ये जो क्या कहते हैं इसको इसको गंडे कटने हैं आपने।
तुम हिंदी रहने दो तुम हिंदी।
और ये थोड़ी मिर्ची कटनी है और टमाटर का गूं कटना है।
ओके।
आपने आधा टमाटर कटना है तो ये
टमाटर काटने का स्टाइल थोड़ा कैजुअल है वैसे बट
ऐसे ही है ऐसे करके इसे वो छुरी हाथ में बच जाती है कभी कभी हमने फिर इसको ऐसे करके ना तड़का लगाना है इसका।
तुम रहने दो बेटा हिंदी तुम्हारे बस की काम नहीं तुड़का?
ओ सॉरी इसको मिक्स करना है।
ਦਿਖਾ ਦਿਖਾ
ਕਹਿੰਦਾ ਇਸਕੋ ਕਾਟ ਕੇ ਤੁੜਕਾ ਲਗਾना ਹੈ।
ਹਾਏ ਹਾਏ ਆ ਕੀ ਗੰਢਿਆਂ ਦਾ ਮੂੰਹ ਵੱਢਿਆ ਪਿਆ ਤੂੰ?
ਕੂੰ ਕਰਤਾ ਨਾ।
ਆਹੋ ਕੱਟਣੇ ਆ ਦੇ।
ਨਹੀਂ।
ਫੇਰ ਵੀ ਕੱਟਣੇ ਪੈਣੇ ਆ।
ਪਤਾ ਕੀ ਕਰਦਾ ਪਹਿਲੇ ਪਹਿਲੇ ਨਾ ਇਹਨੇ ਕੀ ਕੀਤਾ ਏਦਾਂ ਟਮਾਟਰ ਲੈ ਕੇ ਸਲਾਈਸ ਕੱਟੀ ਬਾਅਦ ਚ ਉਹਨੂੰ ਐ ਕੱਟਣ ਡਿਆ ਕੱਲੇ ਕੱਲੇ ਨੂੰ।
ਆਏ ਹੁਣ ਚਿਪਸ ਵੀ ਤੋੜਨੇ ਆ ਨਾ।
ਆ ਦਿਮਾਗ ਖਰਾਬ ਹੁੰਦਾ।
ਪਹਿਲਾਂ ਤੋੜਨੇ ਸੀ ਭੁਲੇਖਾ ਪੈ ਗਿਆ
ਉਹਨਾਂ ਤੋੜਨਾ ਉਹ ਗੁੰਡੀ ਨਾ।
ਨਹੀਂ ਛੁਰੀ ਨਾਲ ਕੱਟ ਦੇਣਾ
ਹੁਣ ਕੀ ਪਾਉਣਾ ਇਹ ਚ ਉਹ ਫਿਰ ਤੇ
ओ
ਫਿੜੇ ਮੂੰਹ ਤੇਰਾ
ਮੂੰਹ ਤੇਰਾ ਸਾਰੇ ਖਿਲਾਰ ਦੇਣੇ ਇਹਨੇ ਉੱਲੂ ਦੇ ਪੱਠੇ ਨੇ
ਦੋ ਚਿਪਸ
गलती हो गई थोड़ी बहुत
ਚਾਹ ਨਾ ਡੋਲ ਦੇ ਵਿੱਚ
ਸੜਦੇ ਤੂੰ। ਉਹ ਭਰਾਵਾ ਚਾਹ ਕਿੱਥੇ ਪਈ ਤੇਰੀ? ਇਹਨੂੰ ਦੱਸੋ ਚਾਹ ਨਾ ਪੀਣਾ ਖਾਣਾ।
इसको हम चाय से खाएंगे और इसमें हम इसमें हम थोड़ा सा टेस्ट ऐड करेंगे इसमें बिस्किट है ही नहीं बिस्किट डाल लेते थोड़े।
चाय से खाएंगे। ओ my God बिस्किट डालने हैं। मम्मी कहता है इसमें बिस्किट डालने थे हमने बिस्किट डालने थे।
ਚਾਹ ਨਾ ਡੋਲ ਦਈਓ।
ਉਹ ਨਹੀਂ ਡੋਲਦੇ ਭਰਾਵਾ ਹੱਥ ਮੰਮੀ ਨੂੰ ਸਾਡੇ ਭਰੋਸਾ ਹੀ ਨਹੀਂ ਹੈਗਾ।
इसमें हम भुजिया डालेंगे।
तुमने गंद काट दिया इसका। छी ਹਰਮਨ ਯੂ ਯੂ ਆ ਮਿਊਨੀਜ਼ ਹੀ ਬਣੀ ਆ।
हम म्यूनिस वगैरह सब कुछ डालेंगे इसमें।
ਹਰਮਨ ਬਹੁਤ ਗੰਦਾ ਲੱਗਣਾ ਮੈਂ ਤੈਨੂੰ ਪਤਾ ਵੀ ਨਾ ਕਰ।
टेंशन मत लेना आप हम हमारा सा हाथ धो ले अपना।
ਗਈ
ओ ਚੋਰ ਪੈ ਗਏ ਚੋਰ ਪੈ ਗਏ ਹੈ ਸਮਾਨ ਬਣਿਆ ਨਹੀਂ ਚੋਰ ਪਹਿਲਾਂ ਪੈ ਗਏ।
चले।
अब हम इसको गैस में रखेंगे प्लास्टिक पिघल जाएगी
और गैस पे नहीं रखते इसको पागल।
म्यूनिस म्यूनिस।
आ थोड़ी म्योनीज ये नहीं है म्योनीज।
म्यूनिस ही है ये
ये नहीं है ये खत्म है। वो फ्रिज में पड़ी है वो बड़ी वाली डब्बी।
वो ਭਰਾਵਾ म्यूनिस ओए ये म्यूनिस बहुत पड़ी है अभी इसमें ये देख ये देख।
और बस कर।
और नहीं ਭਰਾਵਾ इतनी डलेगी म्यूनिस। हमने इसको अच्छा बनाना है इसलिए म्यूनिस डलेगी। ये है तंदूरी सॉस। इसको ब्रेड में डालते हैं हम चिप्स में डालते हैं।
इसको हम तंदूर से निकाल के लाए हैं गाइस वीडियो के लिए। ਮਾਈ ਗॉड छी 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 मैं नहीं देख सकती अत्याचार। ਮਿਓਨੀਜ਼ ਪਾਤੀ ਵਿੱਚ ਤੰਦੂਰੀ ਸੌਸ ਵੀ ਪਾਤੀ। ਗਾਂ ਗੂ ਕਹਿੰਦਾ ਜੇ ਨਾ ਵਿੱਚ ਉਹ ਹੁੰਦੇ ਨਾ ਬਿਸਕਿਟ ਨੇ ਬਿਸਕਿਟ ਵੀ ਪਾ ਲੈਣੇ ਸੀਗੇ। ਮੈਂ ਆਪਣੇ ਚਿਪਸ ਪਹਿਲੇ ਬਚਾ ਲਏ ਤੂੰ।
ਰੱਬ ਬਖਸ਼ੇ ਇਹਨਾਂ ਨੂੰ।
ਕੀ ਹੋ ਗਿਆ?
यार ਖਾਸ ਕਰ ਲਈ
ਮਿਰਚ ਕੱਟ ਕੇ ਅੱਖ 'ਚ ਉਂਗਲੀ ਵਾਲੀ ਵਾਹ
ਉਹ ਇਦਾਂ ਉਂਗਲ ਮਾਰ ਲਈ।
ਉਈਓ
ਸਾੜ ਪੈਂਦਾ ਬਹੁਤ ਜ਼ਿਆਦਾ।
ਓ ਤੇ ਮਾਰ।
तुम मत बनो भाई शेफ तुम मत बनो।
ਤਾਂ ਹੀ ਤੈਨੂੰ ਕਹਿੰਦਾ ਤੇਰੇ ਵਾਸ ਦਾ ਰੋਗ ਨਹੀਂ ਹੈਗਾ ਇਹ।
ये हमारी माता को करने दो तुम बेटा।
ਮੈਂ ਤਾਂ ਆਪਣੀ ਏਦਾਂ ਕਦੀ ਹਰੀ ਮਿਰਚ ਕੱਟੀ
ਅੱਖ ਲਾਲ ਹੋ ਗਈ
ਮੈਂ ਪਤਾ ਹਰੀ ਮਿਰਚ ਕਿੱਦਾਂ ਕੱਟ ਦਿੰਦੀ ਆ ਏਦਾਂ ਚੀਰਾ ਦੇ ਕੇ ਏਦਾਂ ਏਦਾਂ ਕੱਟ ਦਿੰਦੀ ਹਰੀ ਮਿਰਚ ਮੈਂ ਨਹੀਂ ਹੱਥ ਨਾਲ ਕੱਟਦੀ ਨਹੀਂ ਚੇਤਾ ਭੁੱਲ ਜਾਂਦਾ ਅੱਖਾਂ ਲੱਗ ਜਾਂਦੇ ਹੱਥ।
हाँ हो गई। ਮੈਂ ਤਾਂ ਕੈਂਚੀ ਨਾਲ ਕੱਟਦੀ ਹੁੰਦੀ ਆ। ਮੈਂ ਤਾਂ ਕੈਂਚੀ ਨਾਲ ਕੱਟਦੀ ਹੁੰਦੀ ਭਰਾਵਾ ਕੈਂਚੀ ਨਾਲ ਕੱਟੀ ਦੀ ਹੁੰਦੀ ਆ। को शेफ की करता पे कभी आपने ये इसके साथ क्या कहते हैं उसको हरी मिर्च के साथ म्योनीज डाली है किसी ने कभी?
मैंने डाली है।
ये हरमन रामगढ़ी का स्टाइल है।
गाइस कौन कौन खाना चाहेगा ये घ- घटिया सा? ਹਰਮਨ ਕੀ ਬਣਾਇਆ ਹਰਮਨ ਸੱਚੀ ਸਵਾਦ ਨਹੀਂ ਬਣਨਾ ਮੈਂ ਤੁਹਾਨੂੰ ਦੱਸੀ ਜਾਂਦੀ ਆ ਤੂੰ ਚਿਪਸ ਦਾ ਗੰਦ ਕੱਢਿਆ ਆ।
इसे का क्या मैं सादा फ्लेवर ले गया है।
ये मेरे चिप्स गाइस।
चको।
गाइस आप ये वाले खाना पसंद करोगे कि ये वाले?
अब हम टेस्ट कराएंगे इसको। एक दो तीन तीन बंदे हैं अंदर आ जाओ।
ਚਲੋ ਤਿੰਨ ਬੜੇ ਕੇ ਬੰਦੇ ਕਿਹੜੇ ਅੰਦਰ
मम्मी टेस्ट करो
ਮੰਮੀ ਨੇ ਨਹੀਂ ਖਾਣਾ ਭਰਾਵਾ।
ਹਾਂ ਭਾਈ ਕੀ ਕੀ ਪਾਇਆ?
ਵਲੌਗ ਬਣਦਾ ਪਿਆ ਦਾਦੀ ਯਾਰ।
इधर कैमरामैन इधर मारो कैमरा पास कराया जाए
ਕੈਮਰਾ ਵੂਮਨ ਬੋਲੋ।
ਕੀ ਹਿਸਾਬ ਦਾ ਬਸ ਪਾਸ ਹੋ ਗਿਆ ਦਾਦੀ ਖਾਣਾ।
ਕਰ ਮੈਂ ਨਹੀਂ ਖਾਣਾ ਮੰਮੀ ਨੇ ਮਿਓਨੀਜ਼ ਖਾਉਂਗੇ?
ਹੈ
ਨਹੀਂ ਮੈਂ ਨਹੀਂ ਖਾਣਾ।
ਮੈਂ ਤਿੰਨ ਚਮਚੇ ਐਵੇਂ ਹੀ ਰੱਖ ਰਿਹਾ ਫੇ
ਮੈਂ ਇਹਨੂੰ ਪਹਿਲਾਂ ਕਿਹਾ ਮੈਂ ਕਿ ਮੈਂ ਨਹੀਂ ਖਾਣਾ।
ਨਹੀਂ ਗੰਦੀ ਸ਼ਕਲ ਹੈ ਨਾ ਇਹ।
ਸ਼ਕਲੇ ਗੰਦੀ ਆ ਉਹਦਾ ਸਵਾਦ ਆ।
ਹੂੰ।
ਦਿਖਾਈ।
ਹੂੰ, ਪਰਾਂ ਹੋ।
ਦਿਖਾਈ ਯਾਰ।
ਓ ਪਰਾਂ ਹੋ।
ਦੇਖ ਲੈ
ਦਿਖਾ।
ਮੈਂ ਤਾਂ ਠੀਕ ਹੋਇਆ ਮੇਰੇ ਬੈਡ ਨਾਲ ਆਈ ਉਹਨੇ ਲਾਤੀ ਮੈਂ ਚੁੱਪ ਕਰਕੇ ਖਾ ਲਈ।
Oh my god.
ਹੂੰ।
किस्मत में नहीं है ये गंदी सी।
ਬਸ।
ਨੋ ਏ ਛੀ।
ਸ਼ਕਲੋਂ ਹੀ ਭੈੜਾ।
ਹਾਏ ਹਰੀ ਮਿਰਚ।
ਛੀ ਕਿੰਨੀ ਮਿਓਨੀਜ਼ ਪਾਈ ਹੈ ਨਾ ਮੈਨੂੰ ਇੰਨੇ ਜਾਣੇ ਚ ਮਿਓਨੀਜ਼ ਆ ਗਈ। ਪੂਰਾ ਚਿਪਸ ਖਾਣੀ ਮੈਂ ਤਾਂ ਮਾਰੀ ਜਾਣਾ ਸੀਗਾ। ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਆਪੇ ਦੇਖ ਲਓ।
ਮੰਮੀ ਦੀ ਸਵਾਦ ਹੀ ਲੱਗੀ ਆ
ਤੇ ਪਾਪਾ ਆ ਗਏ।
ਕੀ ਹੋਇਆ ਕੀ ਆ?
ਉਹ ਦੋ ਵਲੌਗ ਚ ਦੇਖਿਓ ਨਾ ਕੀ ਹੋਇਆ ਆ, ਕੀ ਬਣਾਇਆ ਇਹਨੇ।
ਚਿਪਸਾਂ ਦਾ
ਬੜਾ ਚਿਪਸਾਂ ਦਾ ਬਹੁਤ ਘੈਂਟ ਕੋਈ ਗੂੰ ਕੱਢਿਆ ਸੀਗਾ ਬਹੁਤ ਘੈਂਟ ਤਰੀਕੇ ਦੇ ਨਾਲ।
ਇਹਨੇ ਇਹਨੇ ਹੱਥਾਂ ਨਾਲ ਮਿਰਚਾਂ ਕੱਢ ਲਏ ਬਾਅਦ ਚੋਂ ਅੱਖ ਚ ਕੱਢ ਕਰ ਲਈ।
ਗੂੰ ਕੱਢਿਆ ਸੀ। ਉਹ ਤੇਰੀ ਦੀ।
ਟੱਪਦਾ ਮੇਰੇ।
ਤੇ ਹੁਣ ਆਪਾਂ ਦੇਖਦੇ ਪਏ ਆ ਆਪਣਾ ਹੋਰ ਪੀਲੀ।
ਕੌਫੀ ਪੀ ਲਈ ਆ? ਕਿੱਦਾਂ ਦੀ ਬਣੀ ਸੀ
ਐਨੇ ਨਹੀਂ ਪੀਤੀ ਮੈਂ ਪੀਤੀ ਆ।
ਇਹ ਇਹਦੇ ਕੰਮ ਦੇਖੋ ਇਹਨੂੰ ਦਿੱਤੀ ਚਾਹ ਬਣਾ ਕੇ ਇਹਨੇ ਦੋ ਘੁੱਟ ਚਾਹ ਦੇ ਪੀਤੇ ਪੱਲੂ ਕਹਿੰਦੇ ਮੈਂ ਕੌਫੀ ਥੋੜੀ ਪੀਤੀ ਇਹਨੇ ਥੋੜੀ ਛੱਡ ਕਹਿੰਦਾ ਮੈਨੂੰ ਦੇ ਦੇ।
ਦੋ ਘੁੱਟ ਕੌਫੀ ਦੇ ਪੀ ਲੈ।
ਪਹਿਲਾਂ ਨੇ ਕੌਫੀ ਪੀ ਪਹਿਲਾਂ ਇਹਨੇ ਉਹ ਠੰਡੀ ਕੌਫੀ ਪੀ ਲਈ ਬਾਅਦ ਚ ਤੱਤੀ ਚਾਹ ਪੀ ਲਈ।
ਮੰਮਾ ਉਹ ਤਾਂ ਕੋਲਡ ਕਾਫੀ ਸੀਗੀ।
ਠੀਕ ਆ
ਉੱਪਰ ਹੀ ਤੱਤੀ
ਉਹ ਤੇ ਬਿਮਾਰ ਹੀ ਹੋਣਾ ਉੱਤੋਂ ਕੋਲਡ ਕਾਫੀ ਨਾਲ ਦਿੱਤੀ ਜਾ
ਇਹ ਪੀ ਲੈਂਦਾ ਆ। ਚਾਹ
ਮੈਂ ਬੰਦ ਕਰਤਾ ਇਹ ਵਲੌਗ ਪਾਪਾ।
ਆਹੋ
ਇੰਨੇ ਪਾਪਾ ਚਾਹ ਵੀ ਕੋਲਡ ਕੋਲਡ ਟੀ ਬਣਾ ਲਈ ਸੀ ਇਹਨੇ ਟੀ
ਨਹੀਂ ਕੋਲਡ ਕਾਫੀ ਵਧੀਆ ਨਹੀਂ ਬਣੀ ਸੀ?
ਇੰਨੀ ਸਵਾਦ ਬਣੀ ਮੈਨੂੰ ਬਣਾ ਕੇ ਦੁਬਾਰਾ
ਨਹੀਂ ਬਹੁਤ ਸਵਾਦ ਸੀਗੀ ਬਹੁਤ ਸਵਾਦ ਸੀਗੀ।
ਚੀਨੀ ਬਹੁਤ ਪਈ ਸੀ
ਇਹ ਨਹੀਂ ਪੀਂਦੀ ਮੈਂ ਪੀ ਲੂੰਗਾ।
ਚੀਨੀ ਥੱਲੇ ਪਈ ਸੀ?
ਚੀਨੀ ਬਹੁਤ ਤੇਜ਼ ਸੀ।
ਉਹ ਨਹੀਂ ਨਹੀਂ ਪਤਾ ਕੋਲਡ ਕਾਫੀ 'ਚ ਥੋੜੀ ਜਿਹੀ ਤੇਜ਼ ਹੀ ਵਧੀਆ ਲੱਗਦੀ ਆ।
ਥੋੜੀ ਦੁੱਧ ਪਾਇਆ ਸੀ ਵਿੱਚ।
ਜਦੋਂ ਮੈਂ ਉਹ ਹਿਸਾਬ ਦੀ ਪਾਈ ਸੀ ਉਦੋਂ ਉਦੋਂ ਕਿਸੇ ਨੂੰ
ਇੱਕ ਤਾਂ ਤੁਸੀਂ ਨਾ ਕੋਲਡ ਕਾਫੀ ਸਟਰੋਂਗ ਬਹੁਤ ਪਾਉਂਦੇ ਆ।
ਨਹੀਂ ਯਾਰ ਬਹੁਤ ਸਵਾਦ ਸੀਗੀ।
ਸਵਾਦ ਸਵਾਦ ਸੀ ਮੈਂ ਕਹਿੰਦਾ ਸਵਾਦ ਸੀ
ਮੈਂ ਤੈਨੂੰ ਇੱਕ ਗੱਲ ਕਹਾਂ ਆ ਬਾਜ਼ਾਰ ਮਿਲਦੀ ਬਾਜ਼ਾਰ ਮਿਲਦੀਆਂ ਕੋਲਡ ਕਾਫੀਆਂ
ਅਸੀਂ ਦੁੱਧ ਪਾਇਆ ਸੀਗਾ ਵਿੱਚ ਤਾਂ ਸਵਾਦ ਲੱਗੀ ਬਾਮਾ
ਚੁੱਪ ਕਰ।
ਉਹ ਇੱਕ ਵਾਰੀ ਕੋਲਡ ਕਾਫੀ ਲਿਆ ਕੇ ਦੇਖੋ ਸਟਰੋਂਗ ਹੀ ਹੁੰਦੀ ਕੋਲਡ ਕਾਫੀ
ਮੈਂ ਥੱਪੜ ਮਾਰਾਂ।
ਚੁੱਪ ਕਰ ਰਹਿ ਤੂੰ ਹਟ।
ਤੂੰ ਆ ਤੂੰ ਹਟ ਜਾ। ਚੱਲ।
ਤੂੰ ਹਟ।
ਚੱਲ ਤੋਦਾ।
ਓਏ ਓ ਪਾਣੀ ਪਿਲਾ।
ਚੱਲ ਬਲਾ ਪਾਣੀ ਚੱਲ ਉੱਠ ਜਾ।
ਬਾਹਰੋਂ ਆਇਆ ਕੋਈ ਲਓ ਜੀ ਫੇਰ ਸਾਡੇ ਘਰ ਲੱਗਾ ਹੋਇਆ ਰਮੋਰੋ ਬਲੌਗ। ਇਹਨੂੰ ਬਹੁਤ ਜ਼ਿਆਦਾ ਮ, ਪਸੰਦ ਆ ਰਮੋਰੋ ਬਲੌਗ ਇਹਨੂੰ ਵੀ ਪਸੰਦ ਆ।
ਇਹਨੂੰ ਵੀ ਪਸੰਦ ਆ
ਤੇ ਆ ਜਿਹੜੀ ਅੱਜ
ਪਸੰਦ ਆ ਨਾ ਹਾਂ ਪਸੰਦ ਆ
ਆ ਜਿਹੜਾ
ਇਹ ਆ ਜਿਹੜੀ ਚੀਜ਼ ਬਣਾਈ ਸੀ ਅੱਜ ਉਹ ਖਾ ਕੇ ਲੱਗ ਪਿਆ ਢਿੱਡ ਦੁਖਣ। ਬਣੀ ਸਵਾਦ ਸੀਗੀ ਪਰ ਢਿੱਡ ਦੁਖਣ ਲੱਗ ਪਿਆ।
ਯਾਰ ਮੇਰਾ ਢਿੱਡ ਨਹੀਂ ਦੁਖਿਆ।
ਉਹ ਤੇਰਾ ਨਹੀਂ ਦੁਖਿਆ।
ਤੇ ਢਿੱਡ ਹੈਗਾ ਆ
ਕਿੱਥੇ ਢਿੱਡ ਕਿੱਥੇ ਆ ਢਿੱਡ ਕਿੱਥੇ ਆ
ਓ ਨਾ ਇੱਕ ਮਿੰਟ ਮੇਰੀ ਗੱਲ ਸੁਣੋ ਮੈਂ ਕੌਫੀ ਠੰਡੀ ਕੌਫੀ ਉੱਤੇ ਮੈਂ ਤੱ- ਤੱਤੀ ਚਾਹ ਪੀ ਤਾਂ ਵੀ ਨੀ ਢਿੱਡ ਦੁਖਿਆ।
ਨਾ ਕਰ ਨਾ ਕਰ ਨਾ ਕਰ। ਉਹ ਤੇਰਾ ਤੂੰ ਬੰਦਾ ਹੜੋ ਬੰਦਿਆਂ ਦੇ ਦੁਖਦੇ ਆ।
ਬੰਦਿਆਂ ਦੇ ਜਾਨਵਰਾਂ ਥੋੜੀ।
ਆ ਚੱਲ ਛੱਡੋ ਪਰੇ ਮੇਰੀ ਗੱਲ ਸੁਣੋ ਓਏ ਹੈਲੋ ਚਲੋ ਬਲੌਗ ਦਾ ਉਹ ਹਟ ਜੋ ਬਲੌਗ ਦਾ ਕਰੋ ਚੱਲ ਮਨਪ੍ਰੀਤ ਤੂੰ ਕਰ ਐਂਡ ਇਹਨਾਂ ਨੇ ਨਹੀਂ ਕਰਨਾ ਹੈਗਾ
ਚਲੋ ਕਰਦੇ ਆ ਬਲੌਗ ਦਾ ਕਰਦੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੁਹਾਨੂੰ ਕੱਲ ਨਵੇਂ ਬਲੌਗ 'ਚ।
ਸਾਡੇ ਬਲੌਗ ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.